ਉਕਸਸ ਸਪੀਡਾਂ ਤੋਂ ਪ੍ਰਗਟ ਆ ਜਾਂਦੀ ਰਿਆਰ ਮੈਂ 8 ਮਾੜੇ ਅੰਸਰਾ ਖਵ ਅਸੀਂ ਲਗਾਤਾਰ ਕਾਰਵਾਈ ਕਰਦੇ ਆ ਰਹੇ ਆ ਇੱਕ ਸਾਕਕ ਥਾਣੇ ਵੱਲੋਂ ਇੱਕ ਮਕਦਮਾ ਨੰਬਰ 5 ਡੇਟਰ 18125 ਨੂੰ ਰਜਿਸਟਰ ਕੀਤਾ ਗਿਆ ਸੀਗਾ ਜਿਸ ਵਿੱਚ ਅਸੀਂ 6 ਟਰਾਂਸਫਰ ਚੋਰ ਜਿਹੜਾ ਇੱਕ ਗਰੋ ਸੀਗਾ ਇਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਕੋਲੋਂ ਸਾਨੂੰ 80 ਕਿਲੋ ਤਾਂਬਾ ਇੱਕ ਗੈਸ ਸਿਲੰਡਰ ਇੱਕ ਸਪਰੇ ਪੰਪ ਤੇ ਇੱਕ ਇਹਨਾਂ ਕੋਲੋਂ ਗੱਡੀ ਮਿਲੀ ਏ ਤੇ ਜਿਹੜੀ ਇਹ ਗੱਡੀ ਦੀ ਵਰਤੋਂ ਜਦੋਂ ਰਾਤ ਨੂੰ ਹੀ ਟਰਾਂਸਫਰ ਨੂੰ ਚੋਰੀ ਕਰਨ ਜਾਂਦੇ ਉਸ ਉਸ ਗੱਡੀ ਵਿੱਚ ਹੀ ਇਹ ਉਹ ਤਾਂਬਾ ਖੋਲ ਕੇ ਵਿੱਚ ਲੈ ਕੇ ਆਉਂਦੇ ਸਨ ਤੇ ਜਿਨ੍ਹਾਂ ਨੂੰ ਅਸੀਂ ਮਾਜੋਰ ਕੋਰਟ ਵਿੱਚ ਪੇਸ਼ ਕੀਤਾ ਤੇ ਰਿਮਾਂਡ ਤਾਂ ਇਹਨਾਂ ਨੇ ਇਹ ਦੱਸਿਆ ਜੀ ਫਰੀਕੋਟ ਜ਼ਿਲ੍ਹੇ ਵਿੱਚ ਪਿੰਡ ਕੋਣੀ ਦੀਪ ਸਿੰਘ ਵਾਲਾ ਸੂਰੇ ਵਾਲਾ ਸਦ ਸਲਾਮਤਪੁਰਾ ਬਠਿੰਡਾ ਤੇ ਸਦੋਗੇ ਇਹ ਸਾਡੇ ਜ਼ਿਲ੍ਹੇ ਵਿੱਚ ਵੀ ਚੋਰੀਆਂ ਕਰਦੇ ਦੂਜੇ ਜ਼ਿਲ੍ਹੇ ਵਿੱਚ ਵੀ ਇਹ ਚੋਰੀਆਂ ਇਹਨਾਂ ਨੇ ਮੰਨੀਆਂ ਤੇ ਹੁੰਦਾ ਕਿ ਇਹਨਾਂ ਸਾਡੇ ਕੋਲੇ ਇਹ ਮੰਨੇ ਨੇ ਵੀ ਅਸੀਂ 50 ਤੋਂ 60 ਜਿਹੜੇ ਟਰਾਂਸਫਰ ਨੂੰ ਜਿਹੜੇ ਉਤਾਰ ਕੇ ਤੇ ਉਹਨਾਂ ਚੋਂ ਤਾਂਬਾ ਚੋਰੀ ਕੀਤਾ ਤੇ ਸਾਡੀ ਇਹ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਨੂੰ ਇਹ ਮੀਂਹ ਦੇ ਵੀ ਹੋਰ ਵੀ ਇਹਨਾਂ ਤੋਂ ਖਲਾਸਾ ਹੋਵੇਗਾ ਕਿਉਂਕਿ ਇਹ ਵੱਡਾ ਹੈ ਕਾਫੀ ਵੱਡਾ ਗ੍ਰੋਵ ਹੈ ਤੇ ਇਹਨਾਂ ਵਿੱਚ ਇੱਕ ਚੋਰ ਬਸੰਤ ਸਿੰਘ ਜਿੰਦੇ ਤੇ ਪਹਿਲਾਂ ਵੀ ਦੋ ਮੁਕਦਮੇ ਚੋਰੀ ਦੇ ਦਰਜ ਨੇ